ਲਕੋਰੀਏ ਦਾ ਤੁਹਾਨੂੰ ਬਿਲਕੁਲ ਪੱਕਾ ਹੱਲ ਦੱਸਾਂਗੇ, 100% ਗਾਰੰਟੀ ਨਾਲ ਬਿਲਕੁਲ ਲਕੋਰੀਆ ਜੜੋਂ ਖਤਮ ਹੋ ਜਾਊਗਾ। ਜਿਹੜੀਆਂ ਔਰਤਾਂ ਨੂੰ ਲਕੋਰੀਏ ਦੀ ਦਿੱਕਤ ਹੈ, ਉਹਨਾਂ ਤੱਕ ਇਹ ਵੀਡੀਓ ਸ਼ੇਅਰ ਕਰਕੇ ਜਰੂਰ ਪਹੁੰਚਦੀ ਕਰ ਦਿਓ, ਜੇ ਕੋਈ ਵੀ ਔਰਤ, ਮਰਦ, ਕੁੜੀ, ਮੁੰਡਾ ਇਸ ਵੀਡੀਓ ਨੂੰ ਦੇਖ ਰਿਹਾ ਹੈ, ਕਿਉਂਕਿ ਇਹ ਅਜਿਹੀ ਭੈੜੀ ਬਿਮਾਰੀ ਹੈ ਜੀ ਲਕੋਰੀਆ, ਜਿਹੜੀ ਔਰਤਾਂ ਨੂੰ ਬਿਲਕੁਲ ਅੰਦਰੋਂ ਖੋਖਲਾ ਕਰ ਦਿੰਦੀ ਹੈ। ਇਹ ਜਿਹੜੀਆਂ ਦੇਸੀ ਅੰਗਰੇਜ਼ੀ ਹੋਰ ਦਵਾਈਆਂ ਹੁੰਦੀਆਂ ਨੇ, ਉਹਨਾਂ ਨਾਲ ਇੱਕ ਵਾਰੀ ਕੰਟਰੋਲ ਹੋ ਜਾਂਦਾ, ਫੇਰ ਦੁਬਾਰਾ ਹੋ ਜਾਂਦਾ। ਪਰ ਇਹ ਵੀਡੀਓ ਅਸੀਂ ਇਸ ਕਰਕੇ ਅਪਲੋਡ ਕਰ ਰਹੇ ਹਾਂ ਦੁਬਾਰਾ, ਇਹਦਾ ਜੀ ਰਿਜ਼ਲਟ ਚਾਰ ਪੰਜ ਔਰਤਾਂ ਨੇ ਲੈ ਲਿਆ, ਜਿਨ੍ਹਾਂ ਨੇ ਦੇਸੀ ਅੰਗਰੇਜ਼ੀ ਦਵਾਈਆਂ ਬਹੁਤ ਖਾਈਆਂ ਸੀ ਪਰ ਲਕੋਰੀਆ ਠੀਕ ਨਹੀਂ ਹੋਇਆ ਸੀ। ਪਰ ਆਹ ਜਿਹੜਾ ਦੇਸੀ ਤਰੀਕਾ, ਇਹਨੂੰ ਇੱਕ ਮਹੀਨਾ ਵਰਤ ਲਿਆ ਉਹਨਾਂ ਨੇ, ਉਹਨਾਂ ਦਾ ਲਕੋਰੀਆ ਜੜੋਂ ਹੀ ਖਤਮ ਹੋ ਗਿਆ। ਤੁਸੀਂ ਕਰਨਾ ਕੀ ਜੀ, ਤਿੰਨ ਤਰੀਕੇ ਦੀਆਂ ਜੜੀਆਂ ਬੂਟੀਆਂ ਪੰਸਾਰੀ ਤੋਂ ਲੈ ਕੇ ਆਉਣੀਆਂ ਨੇ। ਇੱਕ ਤਾਂ ਆਪਾਂ ਨੂੰ ਸੰਘਾੜਾ ਚਾਹੀਦਾ, ਇੱਕ ਆਪਾਂ ਨੂੰ ਛਿੱਟਾ ਮਿਸ਼ਰੀ ਚਾਹੀਦੀ ਹੈ, ਇੱਕ ਆਪਾਂ ਨੂੰ ਸੁੱਕਾ ਆਂਵਲਾ ਚਾਹੀਦਾ ਹੈ। ਤਿੰਨੇ ਜੜੀਆਂ ਬੂਟੀਆਂ ਨੂੰ ਪਹਿਲਾਂ ਕੁੰਡੇ ਸੋਟੇ ਰਾਹੀਂ ਥੋੜਾ ਜਿਹਾ ਕੁੱਟ ਲਿਓ, ਕਿਉਂਕਿ ਇਹ ਹਾਰਡ ਹੁੰਦੀਆਂ ਨੇ। ਉਸ ਤੋਂ ਬਾਅਦ ਮਿਕਸੀ ਜੂਸਰ ਦੇ ਵਿੱਚ ਪਾ ਕੇ ਇਹਨਾਂ ਨੂੰ ਗ੍ਰਾਈਂਡ ਕਰਕੇ ਇਹਨਾਂ ਦਾ ਪਾਊਡਰ ਬਣਾ ਲਿਓ। 100-100 ਗ੍ਰਾਮ ਤਿੰਨੇ ਚੀਜ਼ਾਂ ਲੈ ਆਇਓ, ਚਾਹੇ ਪੰਸਾਰੀ ਨੂੰ ਆਹ ਵੀਡੀਓ ਦਿਖਾ ਦਿਓ। ਇਸ ਤੋਂ ਬਾਅਦ ਜਿਹੜਾ ਇਹਦਾ ਪਾਊਡਰ ਤਿਆਰ ਹੋਊਗਾ, ਇਸ ਪਾਊਡਰ ਦਾ ਇੱਕ ਚਮਚਾ ਤੁਸੀਂ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਸਵੇਰੇ, ਇੱਕ ਚਮਚਾ ਸ਼ਾਮ ਨੂੰ ਪਾਣੀ ਨਾਲ ਲੈਣਾ ਹੈ। ਬਸ ਹੱਥ ਬੰਨ੍ਹ ਕੇ ਇੰਨੀ ਕੁ ਬੇਨਤੀ ਹੈ ਵੀ ਯਾਰ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਦੀ ਵੀ ਮਾਂ ਨੂੰ, ਭੈਣ ਨੂੰ, ਠੀਕ ਹੈ, ਘਰ ਵਾਲੀ ਨੂੰ, ਕਿਸੇ ਨੂੰ ਵੀ ਇਹ ਦਿੱਕਤ ਹੋ ਸਕਦੀ ਹੈ। ਬਿਮਾਰੀ ਹਰੇਕ ਭੈੜੀ ਹੁੰਦੀ ਹੈ, ਪਰ ਇਹ ਬਾਹਲੀ ਭੈੜੀ ਹੈ। ਅਸੀਂ ਵੀਡੀਓ ਇਸੇ ਕਰਕੇ ਦੁਬਾਰਾ ਅਪਲੋਡ ਕੀਤੀ ਹੈ ਕਿਉਂਕਿ ਇਹਦਾ ਰਿਜ਼ਲਟ ਲੈ ਲਿਆ, 100% ਇਹ ਬਿਲਕੁਲ ਵਰਕਿੰਗ 'ਚ ਹੈ ਯਾਰ। ਬਸ ਇਹਨੂੰ ਸ਼ੇਅਰ ਕਰਕੇ ਪਹੁੰਚਦੀ ਕਰ ਦਿਓ ਯਾਰ, ਤਾਂ ਕਿ ਕਿਸੇ ਨਾ ਕਿਸੇ ਔਰਤ ਦਾ ਭਲਾ ਹੋਵੇ।